ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਓ, ਆ ਇੱਕ ਛੋਟਾ ਜਿਹਾ ਸਵਾਲ ਪਾ ਰਹੇ ਹਾਂ ਜੀ ਤੁਹਾਨੂੰ। ਆਹ ਦੇਖੋ, ਅਸੀਂ ਸੜਕ ਤੇ ਖੜੇ ਹਾਂ ਔਰ ਸੜਕ ਦੇ ਨਾਲ ਲੱਗਦਾ ਜੀ ਆ ਕੱਚਾ ਰਸਤਾ ਜੀ। ਤੁਸੀਂ ਬਸ ਇਹ ਦੱਸਣਾ ਇਸ ਰਸਤੇ ਨੂੰ ਕਹਿੰਦੇ ਕੀ ਹੈ ਜੀ। ਔਰ ਪਿੰਡ ਨਿਹੋਲਕੇ ਦੇ ਵਿੱਚ ਵੀਡੀਓ ਬਣ ਰਿਹਾ ਜੀ ਔਰ ਇਹ ਕੱਚਾ ਰਸਤਾ ਹਰ ਇਲਾਕੇ 'ਚ ਅਲੱਗ-ਅਲੱਗ ਤਰੀਕੇ ਨਾਲ ਨਾਂ ਹੈ ਜੀ।
ਹਾਂਜੀ, ਅਲੱਗ ਇਹਦਾ ਵੀ ਸਾਡੇ ਪਿੰਡ 'ਚ ਵੀ ਇਹਦੇ ਤਿੰਨ ਨਾਂ ਹੈ ਜੀ।
ਅੱਛਾ, ਤੁਹਾਡੇ ਪਿੰਡ 'ਚ ਵੀ ਤਿੰਨ ਨਾਂ ਹੈ ਜੀ?
ਹਾਂ, ਤਿੰਨ ਤਿੰਨ ਨਾਂ ਹੈ ਜੀ ਇਹਦੇ।
ਅੱਛਾ, ਇੱਥੇ ਪੁਆਧ 'ਚ ਵੀ ਤਿੰਨ ਨਾਂ ਦੇ ਨਾਲ ਪ- ਜਾਣਦੇ ਹੈ।
ਹਾਂ, ਤਿੰਨ ਤਿੰਨ ਨਾਂ ਦੇ ਨਾਲ ਜਾਣਦੇ ਜੀ ਇਹਨੂੰ। ਹਾਂ, ਹੁਣ ਇਹ ਆਪਾਂ ਸਰੋਤਿਆਂ ਤੋਂ ਪੁੱਛਣਾ ਕਮੈਂਟ ਕਰਕੇ ਵੀ ਇਹਦਾ ਕਿਆ ਕਿਆ ਨਾਂ ਹੈ ਜੀ ਇਹਦਾ, ਕੱਚ ਕੱਚੇ ਰਸਤੇ ਦਾ।
ਹੂੰ ਹਾਂ, ਦੇਖੋ ਜੀ, ਹਾਂ, ਕੱਚੇ ਰਸਤੇ ਦਾ ਨਾਂ ਦੱਸਣਾ ਜੀ ਤੁਸੀਂ।
ਹਾਂ
ਸੜਕ ਦੇ ਨਾਲ ਲੱਗਦਾ, ਕਹਿੰਦੇ ਸੜਕ ਤੇ ਗੈਲ ਲੱਗਦਾ ਜੀ।
ਹਾਂਜੀ ਹਾਂਜੀ, ਸੜਕ ਤੇ ਗੈਲ ਲੱਗਦਾ ਜੀ।
ਹੈ ਜੀ, ਹਾਂ, ਸੜਕ ਤੇ ਗੈਲ ਲੱਗਦਾ ਜੀ।
ਹਾਂ ਹਾਂ ਜੀ, ਹਾਂ ਹਾਂਜੀ, ਟਰੈਕਟਰ ਲੰਘ ਕੇ ਹਟਿਆ ਜੀ, ਇਹ ਲੀਹਾਂ ਪਈਆਂ ਹੋਈਆਂ ਟਰੈਕਟਰ ਦੀਆਂ।
ਆਹ ਟਰੈਕਟਰ ਲੰਘ ਕੇ ਹਟਿਆ ਇੱਥੇ ਉਹ ਮੇਰੇ ਖਿਆਲ। ਹੂੰ ਹੂੰ
ਹਾਂ, ਇਹਨੂੰ ਕਮੈਂਟ ਕਰਕੇ ਲੋਕਾਂ ਤੋਂ ਅਸੀਂ ਪੁੱਛਣਾ ਵੀ ਇਹਦਾ ਨਾਂ ਕੀ ਆ।
ਹਾਂ, ਦੇਖੋ ਜੀ, ਸਰਦਾਰ ਰਾਜਵਿੰਦਰ ਸਿੰਘ ਜੀ ਸਾਡੇ ਨਾਲ ਹੈ ਜੀ ਔਰ ਪਿੰਡ ਨਿਹੋਲਕੇ ਤੋਂ ਵੀਡੀਓ ਬਣਾ ਰਹੇ ਹਾਂ। ਕੁਰਾਲੀ ਦੇ ਲਾਗੇ ਪਿੰਡ ਹੈ ਜੀ। ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਕੀ ਹੈ ਜੀ?
ਸਾਡੇ ਆਲੇ ਦੁਆਲੇ ਪਿੰਡ ਕਾਫੀ ਆ ਜੀ ਇੱਥੇ, ਮੁੱਲਾਂਪੁਰ ਆ ਜੀ, ਦਸਾਰਨਾ ਹੈ ਜੀ, ਫਤਿਹਗੜ੍ਹ ਆ, ਹਾਂ ਜੀ, ਬੜੌਦੀ ਆ, ਹਾਂ, ਅੱਗੇ ਨੱਗਲ ਨੁੱਗਲ ਮਾਜਰੀ ਨਿਕਲ ਜਾਂਦਾ ਜੀ।
ਹੂੰ ਜੀ, ਹੂੰ
ਹਾਂਜੀ, ਇੱਥੇ ਫਿਰ ਦੋ ਮੁੰਦੋਆਂ ਤਿੰਨ ਆ ਜਾਂਦੀਆਂ ਜੀ।
ਅੱਛਾ ਜੀ,
ਹਾਂਜੀ ਹਾਂਜੀ, ਇਹ ਸਾਡੇ ਨਾਲ ਨਾਲ ਦੇ ਕਾਫੀ ਪਿੰਡ ਆ ਜੀ।
ਜੇ ਖੈੜ ਵੱਲ ਨੂੰ ਚੱਲੀਏ?
ਇਹ ਖੈੜਵਾਲ ਦੀ ਚੱਲੀ ਹੈ ਜੀ, ਇੱਧਰ ਪਟਿਆਲਾ ਆ ਜਾਂਦਾ ਜੀ, ਕਾਲੇ ਵਾਲਾ ਆ ਜਾਂਦਾ, ਆਪਣਾ ਬਰੌਲੀ ਆ ਜਾਂਦਾ ਜੀ।
ਹੂੰ ਹੂੰ
ਹਾਂ, ਇਹ ਇੱਧਰ ਦੀ ਨਿਕਲ ਜਾਂਦਾ ਜੀ, ਖਾਨਪੁਰ ਆ ਜਾਂਦਾ ਜੀ, ਖਾਨਪੁਰ ਤੋਂ ਅੱਗੇ ਫਿਰ ਖਰੜ ਆ ਜਾਂਦਾ ਜੀ।
ਖਰੜ ਕੇ ਖੈੜ ਜੀ?
ਖੈੜ ਖੈੜ ਸੜਦਾ।
ਅੱਛਾ, ਕਈ ਖੈੜ ਕਹਿੰਦੇ, ਕਈ ਖਰੜ ਕਹਿੰਦੇ ਜੀ।
ਹਾਂ ਹਾਂਜੀ ਹਾਂਜੀ, ਜਿਵੇਂ ਮੋਰਿੰਡੇ ਨੂੰ ਕੋਈ ਬਾਗਾਂ ਵਾਲਾ ਕਹਿੰਦੇ ਆ ਜੀ।
ਹਾਂ, ਮੋਰਿੰਡੇ ਨੂੰ ਬਾਗਾਂ ਵਾਲੇ ਕਹਿੰਦੇ ਜੀ।
ਹਾਂ, ਬਾਗਾਂ ਵਾਲੇ ਕਹਿੰਦੇ, ਹਾਂਜੀ ਹਾਂ ਹਾਂਜੀ, ਪੁਰਾਣਾ ਬਾਗਾਂ ਵਾਲਾ ਜੀ।
ਹਾਂ, ਆਹ ਪੁਰਾਣਾ ਨਾਂ ਤਾਂ ਬਾਗਾਂ ਵਾਲਾ ਹੀ ਹੈ ਜੀ। ਹਾਂ, ਅਸਲ ਨਾਂ ਖੈੜ ਹੈ ਜੀ, ਸ਼ਹਿਰੀ ਖਰੜ ਕਹਿੰਦੇ ਆ।
ਹਾਂ, ਫਿਰ ਮੋਰਿੰਡਾ ਪੈ ਗਿਆ ਜੀ। ਹਾਂਜੀ ਹਾਂਜੀ ਹਾਂਜੀ, ਸ਼ਹਿਰੀ ਖਰੜ ਕਹਿੰਦੇ ਜੀ। ਹਾਂਜੀ ਹਾਂਜੀ,
ਹਾਂ, ਮੈਂ ਕਹਿੰਦਾ ਨਜ਼ਾਰਾ ਬਣ ਜਾਵੇ ਜੇ ਇਹਦਾ ਨਾਂ ਹੀ ਖੈੜ ਰੱਖ ਦੇਣ ਜੀ।
ਹਾਂ, ਇਹ ਖੈੜ ਰੱਖਦੇ ਨੇ ਜੀ ਨਾ।
ਸ਼ਹਿਰਾਂ ਦੇ ਨਾਂ ਬਦਲੇ ਜਾਂਦੇ ਐ ਅੱਜ ਕੱਲ੍ਹ।
ਹਾਂਜੀ ਹਾਂਜੀ ਹਾਂਜੀ
ਦੇਖੋ ਜੀ, ਸ਼ਹਿਰਾਂ ਦੇ ਨਾਂ ਆਪਣੇ ਇੰਡੀਆ 'ਚ ਬਦਲੇ ਜਾ ਰਹੇ ਕਈ ਵਾਰੀ, ਔਰ ਜੇਕਰ ਪੁਰਾਣਾ ਨਾਂ ਕਹਿੰਦੇ ਨਾ ਵਾਰਾਣਸੀ ਬਨਾਰਸ, ਤੇ ਮੈਂ ਕਹਿੰਦਾ ਖਰੜ ਦਾ ਖੈੜ ਬਣਾ ਦੇਣ ਜੀ।
ਹਾਂਜੀ ਹਾਂਜੀ, ਖੈੜ ਖੈੜ ਬਣਾ ਦੇਣਾ ਜੀ। ਹਾਂ ਹਾਂਜੀ ਹਾਂਜੀ ਹਾਂਜੀ, ਬਣ ਸਕਦਾ ਜੀ।
ਹਾਂ, ਪੁਆਧ ਦਾ ਨਾਮ ਰੌਸ਼ਨ ਹੋ ਜਾਊਗਾ, ਬਣ ਸਕਦਾ ਜੇ ਸਾਡਾ ਵੀਡੀਓ ਪਹੁੰਚ ਗਿਆ ਕਿਤੇ ਨਾ ਕਿਤੇ, ਬਣ ਸਕਦਾ ਜੀ।
ਹਾਂ, ਬਣ ਸਕਦਾ ਜੀ। ਹਾਂ
ਦੇਖੋ, ਦੱਸੋ ਜੀ, ਤੁਸੀਂ ਕਰਿਓ ਕਮੈਂਟ ਜੀ, ਖਰੜ ਦਾ ਖੈੜ ਬਣ ਸਕਦਾ ਕਿ ਨਹੀਂ ਬਣ ਸਕਦਾ ਜੀ? ਔਰ ਸਰਕਾਰੀ ਤੌਰ ਤੇ ਬਣ ਜਾਵੇ ਤਾਂ ਕਿਆ ਕਹਿਣੇ ਜੀ। ਪਰ ਸਵਾਲ ਸਾਡਾ ਆਈ ਸੀਗਾ ਜੀ ਆਪਣਾ, ਭਟਕ ਗਏ ਅਸੀਂ ਮੁੱਦੇ ਤੋਂ ਜੀ।
ਹਾਂ, ਸਵਾਲ ਇਹੀ ਤਾਂ ਜੀ। ਹਾਂਜੀ ਹਾਂ ਹਾਂਜੀ ਹਾਂਜੀ,
ਆਹ ਸਵਾਲ ਹੈ ਜੀ, ਸਾਹਮਣੇ ਸੜਕ ਹੈ ਜੀ ਔਰ ਇਹ ਸੜਕ ਦੇ ਨਾਲ ਲੱਗਦਾ ਕੱਚਾ ਰਸਤਾ ਜੀ। ਔਰ ਕਿੰਨੇ ਕਿੰਨੇ ਗੱਠੇ ਦਾ ਹੋਣਾ ਜੀ ਇਹ?
ਇਹ ਚਾਰ ਗੱਠੇ ਦਾ ਜੀ।
ਚਾਰ ਗੱਠੇ ਦਾ ਜੀ।
ਹਾਂਜੀ ਹਾਂਜੀ, ਹਾਂ, ਗੱਠੇ ਕਹਿੰਦੇ ਜੀ।
ਗੱਠੇ ਹੀ ਕਹਿੰਦੇ ਨੇ ਜੀ ਆਪਾਂ। ਹਾਂ, ਚਾਰ।
ਚਾਰ ਗੱਠੇ ਦੇ ਆ ਔਰ ਦੋ ਗੱਠੇ ਦਾ ਰਸਤਾ ਲੱਗਿਆ ਹੋਇਆ ਜੀ ਇਹ।
ਹਾਂ,
ਇਹਦਾ ਕਿਆ ਨਾਂ ਹੈ, ਆਪਾਂ ਕਮੈਂਟ 'ਚ ਪੁੱਛ ਰਹੇ ਹਾਂ।
ਆ ਕਮੈਂਟ 'ਚ ਪੁੱਛ ਰਹੇ ਆ ਜੀ। ਦੇਖੋ, ਪਤਾ ਕੀ, ਸਾਡੇ ਜਿਹੜੇ ਵੀਡੀਓਜ਼ ਨੇ ਨਾ ਜੀ, ਸ਼ਹਿਰਾਂ 'ਚ ਵੀ ਬਹੁਤ ਲੋਕ ਦੇਖਦੇ ਆ, ਜਿਹੜੇ ਪਿੰਡਾਂ ਤੋਂ ਬੱਚੇ ਗਏ ਹੋਏ ਆ ਔਰ ਹੁਣ ਉਹ ਸ਼ਹਿਰਾਂ 'ਚ ਅਗਲੀ ਜਨਰੇਸ਼ਨ ਰਹਿ ਰਹੀ ਹੈ।
ਹਾਂਜੀ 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 ਹਾਂਜੀ,
ਸਾਡਾ ਮਕਸਦ ਹੈ ਕਿ ਉਹ ਪਿੰਡਾਂ ਨਾਲ ਕਨੈਕਟ ਰਹਿਣ ਜੀ, ਜੁੜੇ ਰਹਿਣ ਜੀ।
ਕਨੈਕਟ ਕਨੈਕਟ ਰਹਿਣ ਜੀ। ਹਾਂਜੀ, ਜੁੜੇ ਰਹਿਣ। ਹਾਂਜੀ
ਇਸੇ ਕਰਕੇ ਸਵਾਲ ਪੁੱਛਦੇ ਆ ਜੀ। ਆਹ ਰਸਤੇ ਨੂੰ ਦੱਸਣਾ ਕੀ ਹੈ ਜੀ। ਆਹ ਦਿਖਾਇਓ ਜੀ, ਕੱਚਾ ਰਸਤਾ ਦੂਰ ਤੱਕ ਦਿਖਾ ਦਿਓ ਜੀ। ਸਾਹਮਣੇ ਸੜਕ ਹੈ ਜੀ ਔਰ ਇਧਰਲੇ ਪਾਸੇ ਰਸਤਾ ਹੈ ਜੀ। ਔਰ ਤੁਸੀਂ ਕਰਨਾ ਕਮੈਂਟ ਜੀ, ਇਹਨੂੰ ਕਹਿੰਦੇ ਕੀ ਹੈ ਜੀ। ਪੰਜਾਬੀ ਵਿਰਸੇ ਤੇ ਕੰਮ ਕਰਦੇ ਹੋ, ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ ਹੋ ਤੁਸੀਂ, Balle Balle Films & Records ਨੂੰ ਭਰਵਾਂ ਹੁੰਗਾਰਾ ਦਿੱਤਾ ਹੈ ਔਰ ਸਾਡੇ ਵੀਡੀਓਜ਼ ਨੂੰ ਦੇਖ ਰਹੇ ਹੋ, ਸਾਡੇ ਲਈ ਬਹੁਤ ਵੱਡੀ ਗੱਲ ਹੈ ਜੀ। ਅੱਜ ਕੱਲ੍ਹ ਦੇਖੋ, ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲ ਰਿਹਾ ਹੈ, ਲੇਕਿਨ ਪੰਜਾਬੀ ਵਿਰਸੇ ਦੇ ਵੀਡੀਓਜ਼ ਦੇਖ ਰਹੇ ਨੇ, ਸਾਡੇ ਨਾਲ ਇੰਨੇ ਫਾਲੋਅਰਸ, ਇੰਨੇ ਸਬਸਕ੍ਰਾਈਬਰ ਜੁੜ ਗਏ ਨੇ ਜੀ।
ਹਾਂਜੀ ਹਾਂਜੀ ਹਾਂਜੀ, ਹਾਂਜੀ। ਹਾਂਜੀ।
ਸਾਨੂੰ ਕਈ ਵਾਰੀ ਵਿਸ਼ਵਾਸ ਨਹੀਂ ਹੁੰਦਾ ਕਿ ਇਸ ਕੰਟੈਂਟ ਨੂੰ ਇੰਨਾ ਲੋਕ ਪਸੰਦ ਕਰਨ ਲੱਗ ਪਏ ਜੀ।
ਹਾਂਜੀ।
ਮੈਂ ਕਹਿੰਦਾ ਜੀ, ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲ ਰਿਹਾ ਹੈ, ਜੇਕਰ ਅਸੀਂ ਵਧੀਆ ਕੁਆਲਿਟੀ ਦੀਆਂ ਗੱਲਾਂ ਕਰੀਏ ਤਾਂ ਲੋਕ ਇਹਨਾਂ ਨੂੰ ਪਸੰਦ ਕਰਦੇ ਨੇ ਜੀ।
ਹਾਂਜੀ। ਨਹੀਂ, ਇਹ ਅਸਲੀ ਕੰਮ ਆਉਣ ਵਾਲੀਆਂ ਗੱਲਾਂ ਜੀ ਇਹ ਇਹ ਕੰਮ ਆਉਣ ਵਾਲੀਆਂ ਗੱਲਾਂ, ਸਾਡੇ ਵਿਰਸੇ ਨਾਲ ਜੁੜੀਆਂ ਗੱਲਾਂ ਜੀ ਇਹ।
ਹੂੰ ਹੂੰ ਦੇਖੋ, ਜਿਹੜੀਆਂ ਗੱਲਾਂ ਸਕੂਲਾਂ ਕਾਲਜਾਂ 'ਚ ਨਹੀਂ ਪੜ੍ਹਾਈਆਂ ਜਾਂਦੀਆਂ, ਯੂਨੀਵਰਸਿਟੀਆਂ 'ਚ ਨਹੀਂ ਪੜ੍ਹਾਈਆਂ ਜਾਂਦੀਆਂ, ਉਹ ਸਾਡੇ ਅਸਲੀ ਪਾਤਰ ਪਿੰਡਾਂ ਦੇ ਲੋਕ, ਪਿੰਡਾਂ ਦੇ ਬਜ਼ੁਰਗ, ਪਿੰਡਾਂ ਦੀਆਂ ਬੇਬੇ ਔਰ ਪਿੰਡਾਂ ਦੇ ਬਾਪੂ ਜੀ, ਉਹ ਦੱਸਦੇ ਨੇ ਜੀ ਪੁਰਾਣੀਆਂ ਗੱਲਾਂ ਜੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਪੁਰਾਣੀਆਂ ਗੱਲਾਂ ਜੀ, ਤਾਂ ਹੀ ਅਸੀਂ ਕਮੈਂਟ ਕਰਕੇ ਨਵੇਂ ਬੱਚਿਆਂ ਨੂੰ ਪੁੱਛ ਰਹੇ ਵੀ ਇਹਦਾ ਨਾਂ ਕੀ ਆ।
ਹੂੰ
ਹਾਂਜੀ ਹਾਂਜੀ।
ਹਾਂ, ਬਿਲਕੁਲ ਜੀ, ਧੰਨਵਾਦ ਜੀ, ਬਹੁਤ ਬਹੁਤ ਵਧੀਆ ਲੱਗਦਾ ਜੀ ਤੁਹਾਡੇ ਕੋਲ ਜਦੋਂ ਵੀ ਆਏ ਨਾ ਜੀ, ਉਹ ਤੁਹਾਡੇ ਭਿੰਡੀਆਂ ਵਾਲੇ ਖੇਤ, ਉਹ ਤੁਹਾਡੀ ਸਬਜ਼ੀ ਵਾਲੇ ਖੇਤ, ਤੁਹਾਡਾ ਸਬਜ਼ੀ ਵਾਲਾ ਉਪਰਾਲਾ, ਇਹ ਸਾਰਾ ਕੁਝ ਦੇਖ ਕੇ ਮਨ ਗਦਗਦ ਹੋ ਜਾਂਦਾ ਜੀ।
ਹਾਂ, ਬਹੁਤ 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 ਵਧੀਆ ਜੀ। ਹਾਂਜੀ। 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 ਹਾਂਜੀ, ਬਹੁਤ ਬਹੁਤ ਵਧੀਆ। ਅਸੀਂ ਮੈਂ ਰਿਟਾਇਰਮੈਂਟ ਤੋਂ ਬਾਅਦ ਉਪਰਾਲਾ ਕਰਿਆ ਜੀ, ਬਾਕੀ ਦੇਖਦੇ ਪ੍ਰਮਾਤਮਾ ਜੋ।
ਹੂੰ ਨਹੀਂ ਨਹੀਂ, ਬਹੁਤ ਵਧੀਆ ਜੀ।
ਹਾਂ। ਹਾਂਜੀ ਹਾਂਜੀ।
ਦੇਖੋ ਜੀ, ਇਹਨਾਂ ਨੇ ਉਪਰਾਲਾ ਸਬਜ਼ੀਆਂ ਦਾ ਕੀਤਾ ਜੀ ਔਰ ਉਹਨਾਂ ਦੇ ਵੀਡੀਓਜ਼ ਅਲੱਗ ਅਸੀਂ ਅਪਲੋਡ ਕੀਤੇ ਆ ਤੇ ਨਾਲ ਨਾਲ ਫੇਰ ਦੱਸ ਦਈਏ ਜੀ, ਆਹ ਰਸਤੇ ਨੂੰ, ਕੱਚੇ ਰਸਤੇ ਨੂੰ ਕਿਆ ਕਹਿੰਦੇ ਜੀ, ਤੁਸੀਂ ਦੱਸਿਓ।
ਹਾਂਜੀ।
ਇੱਕ ਚੀਜ਼ ਹੋਰ ਪੁੱਛ ਲਈਏ ਜੀ ਆਪਾਂ ਜੀ, ਆਹ ਵੀ ਪੁੱਛ ਲੈਂਦੇ ਹਾਂ ਜੀ।
ਹਾਂਜੀ ਹਾਂਜੀ।
ਆਹ ਦੇਖੋ ਪਾਣੀ ਜਾ ਰਿਹਾ ਜੀ।
ਇਹ ਪਾਣੀ ਜਾ ਰਿਹਾ, ਇਹਨੂੰ ਕਿਆ ਕਹਿੰਦੇ ਆ ਜੀ?
ਹਾਂ, ਇਹਨੂੰ ਕਿਆ ਕਹਿੰਦੇ ਆ ਜੀ?
ਹਾਂ, ਇਹਨੂੰ ਕਿਆ ਕਹਿੰਦੇ ਆ ਜੀ?
ਇਹਨੂੰ ਵੀ ਕਿਆ ਕਹਿੰਦੇ ਆ ਜੀ?
ਹਾਂਜੀ ਹਾਂਜੀ।
ਆਹ ਜਰੂਰ ਦੱਸਿਓ ਜੀ, ਸ਼ਹਿਰਾਂ ਵਾਲੇ ਜਰੂਰ ਦੱਸਣ ਜੀ।
ਹਾਂਜੀ। ਹਾਂ।
ਆਹ ਪਾਣੀ ਜਾ ਰਿਹਾ ਜੀ, ਖੇਤ ਨੂੰ ਲੱਗ ਰਿਹਾ, ਇਹਨੂੰ ਕਿਆ ਕਹਿੰਦੇ ਆ ਜੀ, ਜਰੂਰ ਦੱਸਿਓ।
ਹਾਂਜੀ। ਹਾਂ।
ਪੁਰਾਣੇ ਸਮੇਂ 'ਚ ਤਾਂ ਪਾਣੀ ਇੱਥੋਂ ਹੀ ਪੀ ਲੈਂਦੇ ਸੀਗੇ ਜੀ।
ਹਾਂਜੀ, ਹਾਂ, ਉਰੋਂ ਤੋਂ ਪੀ ਲੈਂਦੇ ਸੀ ਲੋਕ।
ਹਾਂਜੀ, ਤੇ ਹੁਣ ਪਾਣੀ ਸਾਡਾ ਹੋ ਗਿਆ ਦੂਸ਼ਿਤ, ਹੈ ਨਾ ਜੀ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਕਹਿੰਦੇ ਜੀ ਪਾਣੀ ਘੱਟ ਵੀ ਗਿਆ ਜੀ।
ਘੱਟ ਵੀ ਗਿਆ ਜੀ।
ਹੂੰ ਝੋਨਾ ਝੋਨਾ ਫਿਰ ਛੱਡਣਾ ਚਾਹੀਦਾ ਜੀ, ਝੋਨਾ ਛੱਡਣਾ ਚਾਹੀਦਾ।
ਹਾਂਜੀ। ਝੋਨਾ ਛੱਡਣਾ ਚਾਹੀਦਾ ਜੀ। ਹਾਂ, ਪੰਜਾਬ ਨੂੰ ਝੋਨਾ ਛੱਡਣਾ ਚਾਹੀਦਾ, ਤਾਂ ਹੀ ਪੰਜਾਬ ਕਾਮਯਾਬ ਹੋਊਗਾ। ਚਲੋ ਕੁਛ ਇਲਾਕੇ ਜਿਹੜੇ ਨੀਵੇਂ ਆ, ਜਿਵੇਂ ਜਿੱਥੇ ਪਾਣੀ ਜ਼ਿਆਦਾ ਹੈ, ਉਹ ਉਹ ਇਲਾਕੇ 'ਚ ਤੁਸੀਂ ਝੋਨਾ ਲਾਓ।
ਹੂੰ ਜੀ।
ਜਿਸ ਤਰ੍ਹਾਂ ਸਾਡਾ ਘਾਟ ਦਾ ਇਲਾਕਾ ਪੈਂਦਾ ਜੀ ਇਹ ਤਾਂ, ਇਹ ਕਰਾਲੀ ਜਿਹੜਾ ਕਰਾਲੀ ਦੇ ਨਾਲ ਸਾਡਾ ਪਿੰਡ ਆ ਜੀ, ਇਹਨੂੰ ਘਾਟ ਦਾ ਇਲਾਕਾ ਕਹਿੰਦੇ ਆ ਜੀ।
ਹੂੰ ਹੂੰ ਘਾਟ ਦਾ ਇਲਾਕਾ ਜੀ।
ਹਾਂ ਜੀ, ਹਾਂ, ਇਹ ਤਾਂ ਉਰਾ ਤਾਂ ਪਾਣੀ ਦੀ ਬਹੁਤ ਜ਼ਿਆਦਾ ਤੇ ਕਿੱਲਤ ਆ ਜੀ।
ਹੂੰ ਹੂੰ
ਹਾਂ, ਇੱਥੇ ਤਾਂ ਬਿਲਕੁਲ ਝੋਨਾ ਬਹਿਣੇ ਚਾਹੀਦਾ ਜੀ।
ਹੂੰ ਤੁਸੀਂ ਜਿਹੜਾ ਸਬਜ਼ੀਆਂ ਵੱਲ ਮੋੜਾ ਕੀਤਾ ਨਾ ਜੀ, ਔਰ ਇਹ ਗੱਲ ਬਣ ਜਾਣੀ ਹੈ, ਤੁਹਾਨੂੰ ਦੇਖ ਦੇਖ ਕੇ ਹੋਰ ਲੋਕਾਂ ਨੇ ਵੀ ਲਾਉਣ ਲੱਗ ਜਾਣੀ ਹੈ।
ਹਾਂ ਜੀ। ਹਾਂਜੀ। ਅਸੀਂ ਤਾਂ ਕਹਿੰਦੇ ਜੀ ਵੀ ਵੱਧ ਤੋਂ ਵੱਧ ਲਾਓ, ਜਿੰਨਾ ਜ਼ਿਆਦਾ ਲੱਗੂਗੀ ਨਹੀਂ ਸਬਜ਼ੀ, ਉਨਾ ਗਾਹਕ ਵੀ ਜ਼ਿਆਦਾ ਆਉਂਦਾ ਜੀ।
ਹੂੰ ਅਸੀਂ ਤੁਹਾਡੀ ਸਬਜ਼ੀ ਨੂੰ ਕਾਮਯਾਬ ਕਰ ਦੇਣਾ ਜੀ।
ਹਾਂਜੀ।
ਸਾਡਾ ਅਸੀਂ ਆਪਣਾ ਨਹੀਂ ਕਹਿੰਦੇ, ਵਾਹਿਗੁਰੂ ਨੇ ਕਰਨਾ ਬਾਕੀ ਕੰਮ।
ਹਾਂਜੀ ਹਾਂਜੀ ਹਾਂਜੀ।
ਸਾਡੇ ਚੈਨਲ ਨਾਲ ਬਹੁਤ ਸੂਝਵਾਨ ਲੋਕ ਜੁੜੇ ਹੋਏ ਆ, ਤੁਹਾਡੇ ਤੋਂ ਡਾਇਰੈਕਟ ਸਬਜ਼ੀ ਤੁਹਾਡੇ ਫਾਰਮ ਹਾਊਸ ਤੋਂ ਖਰੀਦਣਗੇ ਜੀ।
ਠੀਕ ਹੈ ਜੀ।
ਇਹ ਦਓਗੇ ਨਾ ਜੀ?
ਹਾਂਜੀ, ਹਾਂ, ਦਵਾਂਗੇ ਜੀ ਅਸੀਂ। ਹਾਂਜੀ, ਹਾਂ।
ਨੰਬਰ ਦੱਸ ਦਿਓ ਆਪਣਾ ਜੀ।
ਹਾਂ, ਚੁਰਾਨਵੇਂ ਚੌਂਹਠ ਇਕਾਨਵੇਂ ਇਕਾਨਵੇਂ ਪੱਚੀ। ਹਾਂ, ਚੁਰਾਨਵੇਂ ਚੌਂਹਠ ਇਕਾਨਵੇਂ ਇਕਾਨਵੇਂ ਪੱਚੀ।
ਹੂੰ ਦੁਬਾਰਾ ਬੋਲੋ ਜੀ। ਦੇਖੋ ਜੀ, ਬਾਈ ਜੀ ਨੇ ਖੇਤਾਂ 'ਚ ਸਬਜ਼ੀਆਂ ਬੀਜਣ ਦਾ ਕੰਮ ਸ਼ੁਰੂ ਕਰ ਦਿੱਤਾ ਝੋਨੇ ਨੂੰ ਛੱਡ ਕੇ, ਔਰ ਜਿਨ੍ਹਾਂ ਨੇ ਫਰੈਸ਼ ਸਬਜ਼ੀ ਖਰੀਦਣੀ ਹੈ, ਚੰਡੀਗੜ੍ਹ ਵਾਲੇ, ਕਰਾਲੀ ਵਾਲੇ, ਖਰੜ ਵਾਲੇ, ਰੋਪੜ ਵਾਲੇ, ਫਿਰ ਖੈੜ ਵਾਲੇ ਜੀ, ਹੈ ਨਾ ਜੀ, ਕਿਤੋਂ ਵੀ ਸ਼ਹਿਰੀ ਲੋਕ ਜਿਹੜੇ ਖਾਸ ਤੌਰ ਤੇ ਉਹਨਾਂ ਨੂੰ ਕਹਿੰਦੇ ਆ ਕਿ ਇਹਨਾਂ ਦੇ ਫਾਰਮ ਹਾਊਸ ਨੂੰ ਵਿਜ਼ਿਟ ਕਰੋ।
ਹਾਂਜੀ ਹਾਂਜੀ।
ਥੋੜੀ ਲੋਕੇਸ਼ਨ ਦੱਸਿਓ ਜੀ ਆਪਣੀ ਜੀ।
ਇਹ ਸਾਡਾ ਜੀ ਕਰਾਲੀ ਆ ਜਾਣਾ ਜੀ, ਕਰਾਲੀ ਤੋਂ ਆ ਕੇ ਸਵਾਮੀ ਜੀ ਦੀ ਕੁਟੀਆ ਹੈ, ਸਵਾਮੀ ਜੀ ਦੀ ਕੁਟੀਆ ਤੋਂ ਅੱਗੇ ਆਪਣਾ ਪਿੰਡ ਹੈ ਜੀ, ਨਿਹੋਲਕਾ ਪਿੰਡ ਜੀ।
ਹੂੰ ਹੂੰ ਸਰਦਾਰ ਰਾਜਵਿੰਦਰ ਸਿੰਘ ਕਿਸੇ ਤੋਂ ਪੁੱਛ ਲੈਣੇ ਜੀ।
ਸਰਦਾਰ ਰਾਜਿੰਦਰ ਸਿੰਘ, ਕਿਸੇ ਤੋਂ ਮਰਜ਼ੀ ਪੁੱਛ ਲੈਣ ਜੀ।
ਹੂੰ
ਹਾਂਜੀ, ਇੱਥੇ ਨਾ ਜੀ ਸਾਡਾ ਜਦੋਂ ਅਸੀਂ ਹੁਣ ਇਹ ਬਰਸਾਤ ਮਾ ਹੁਣ ਅੱਗੇ ਜਾ ਕੇ ਹੁਣ ਸਾਗ ਲੱਗਣਾ ਜੀ, ਸਾਗ ਦੀਆਂ ਆਈਟਮਾਂ ਜਿਹੜੀਆਂ ਸਾਡੀਆਂ, ਸਾਡਾ ਇੱਥੋਂ ਖੇਚੋਂ ਹੀ ਵਿਕਦਾ ਜੀ।
ਹੂੰ ਅੱਛਾ।
ਹਾਂ, ਸਾਡੇ ਚਟੌਲੀ ਪਿੰਡ ਆ ਜੀ ਉਰੇ, ਚਟੌਲੀ ਪਿੰਡ ਦੇ ਬੰਦੇ ਬਹੁਤ ਜ਼ਿਆਦਾ ਸਾਗ ਵੇਚਦੇ ਆ ਪਿੰਡਾਂ 'ਮ ਜਾ ਕੇ, ਉਹ ਸਾਡੇ ਕੋਲੋਂ ਇੱਥੋਂ ਆ ਕੇ ਲੈ ਜਾਂਦੇ ਜੀ, ਅੱਗੇ ਉਹ ਵੇਚਦੇ ਆ।
ਹੂੰ ਹੂੰ ਲਓ ਜੀ, ਐਦਾਂ ਬਣਦੀ ਜੀ ਗੱਲ ਜੀ।
ਹਾਂਜੀ
ਇੱਕ ਕੰਮ ਦੇਖੋ ਅਸੀਂ ਕਰਨਾ ਬੜਾ ਵਧੀਆ ਜੀ, ਬੜੀ ਜਲਦੀ ਹੀ ਇਹਨਾਂ ਸਬਜ਼ੀਆਂ ਦੇ ਲਾਈਵ ਵਲੌਗਸ ਬਣਾਵਾਂਗੇ। ਇਹਨਾਂ ਦੇ ਮਾਤਾ ਜੀ, ਮਾਤਾ ਜੀ ਲਾਭ ਕੌਰ ਜੀ, ਉਹ ਤਾਜ਼ੀਆਂ ਸਬਜ਼ੀਆਂ ਬਣਾਉਣਗੇ ਔਰ ਤੁਹਾਨੂੰ ਰੈਸਪੀਜ਼ ਵੀ ਦੱਸਣਗੇ ਕਿ ਸਬਜ਼ੀ ਕਿੱਦਾਂ ਤਿਆਰ ਕਰੀਦੀ ਹੈ ਜੀ। ਉਹ ਪੁਰਾਣਾ ਤਰੀਕਾ ਦੱਸਣਗੇ ਨਾ ਜੀ।
ਹਾਂਜੀ ਹਾਂਜੀ ਪੁਰਾਣਾ ਤਰੀਕਾ ਦੱਸਣਗੇ ਜੀ, ਦੱਸਣਗੇ।
ਇੱਥੇ ਖੇਤਾਂ 'ਚ ਹੀ ਲਾਵਾਂਗੇ ਚੁੱਲ੍ਹਾ ਜੀ।
ਖੇਤਾਂ 'ਚ ਲਾ ਦਾਂਗੇ ਜੀ। ਹਾਂ, ਖੇਤਾਂ 'ਚ ਲਾ ਦਾਂਗੇ ਚੁੱਲ੍ਹਾ।
ਹਾਂ, ਬਣ ਜੂਗੀ ਜੀ ਗੱਲ ਜੀ।
ਹਾਂਜੀ ਹਾਂ ਹਾਂ ਹਾਂਜੀ
ਫਿਰ ਪੁੱਛ ਲਈਏ ਸਵਾਲ ਜੀ, ਵੀਡੀਓ ਲੰਬਾ ਹੋ ਜਾਂਦਾ। ਆਹ ਦੇਖੋ ਜੀ ਰਸਤਾ, ਜਿਹੜੇ ਬਾਅਦ ਚੋਂ ਜੁੜੇ ਆ ਜੀ ਉਹਨਾਂ ਨੂੰ ਪਤਾ ਲੱਗ ਜਾਵੇ।
ਹਾਂਜੀ ਹਾਂਜੀ
ਆਹ ਕੱਚੇ ਰਸਤੇ ਨੂੰ ਦੱਸਣਾ ਕਹਿੰਦੇ ਕੀ ਹੈ ਜੀ।
ਕੀ ਕਹਿੰਦੇ ਨੇ?
ਸਾਹਮਣੇ ਸੜਕ ਹੈ ਜੀ, ਆਹ ਸੜਕ ਦੇ ਨਾਲ ਖੇਤਾਂ ਨੂੰ ਜਾਂਦਾ ਰਸਤਾ ਜੀ। ਕਮੈਂਟ ਕਰਕੇ ਦੱਸਿਓ ਜੀ ਇਹਨੂੰ ਕਹਿੰਦੇ ਕੀ ਹੈ ਜੀ। ਚੱਲ।